Tarandeep Farming YouTube channel ਤੇ ਤੁਹਾਡਾ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਜਿਹੜੀ ਅੱਜ ਦੀ ਵੀਰੇ ਵੀਡੀਓ ਆ, ਇਹ ਆਪਣੇ ਫਫਾਰਿਆਂ ਤੇ ਆ, ਜਿਹੜੇ ਆਪਾਂ ਫਫਾਰੇ ਲਾ ਦਿੰਨੇ ਆ ਤੇ ਇਹ ਕਈ ਵਾਰ ਖਰਾਬ ਹੋ ਜਾਂਦੇ ਨੇ ਜਾਂ ਆਪਾਂ ਲਵਾ ਕੇ ਸਾਫ਼ ਨਹੀਂ ਕਰਦੇ, ਤੇ ਉਹਨਾਂ ਬਾਰੇ ਆ। ਤੇ ਉਹਨਾਂ ਵਿੱਚ ਅਸਲੀ ਨਕਲੀ ਆਉਂਦਾ ਜੀ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਵਾਂਗੇ ਵੀ ਕੀ ਚੀਜ਼ ਆ ਕੀ ਨਹੀਂ। ਠੀਕ ਆ ਜੀ। ਆਹ ਦੇ ਜੀ ਆਪਾਂ ਫਫਾਰਿਆਂ ਦੀ ਸੁੱਚ ਦੱਬਤੀ ਤੇ ਫਫਾਰੇ ਹੁਣ ਚੱਲਣਗੇ, ਦੇਖਿਓ। ਠੀਕ ਹੈ ਜੀ। ਆਹ ਹੈਗਾ ਪਹਿਲੇ ਨੰਬਰ ਵਾਲਾ ਫਫਾਰਾ। ਠੀਕ ਆ, ਪਹਿਲੇ ਨੰਬਰ ਵਾਲਾ ਫਫਾਰਾ ਦੇਖਿਓ ਚੱਲੂਗਾ, ਇੱਧਰੋਂ ਦਿਖਾਉਣਾ ਤੁਹਾਨੂੰ, ਤੇ ਚੱਲੂਗਾ। ਤੇ ਉਹ ਦੂਜੇ ਨੰਬਰ ਵਾਲਾ, ਤੀਜੇ ਨੰਬਰ ਵਾਲਾ। ਠੀਕ ਹੈ ਜੀ। ਆਹ ਦੇਖੋ ਧੋਕਾ ਸਿੱਟਦਾ ਹਜੇ, ਇਹਨਾਂ ਨੂੰ ਥੋੜਾ ਜਿਹਾ ਟਾਈਮ ਲੱਗਦਾ ਹੁੰਦਾ ਚੱਲਣ ਨੂੰ। ਠੀਕ ਹੈ ਜੀ, ਤੇ ਚੱਲਣਗੇ। ਠੀਕ ਹੈ ਜੀ, ਧੋਕਾ ਸਿੱਟਦਾ ਤੇ ਆਹ ਚੱਲ ਪਏ। ਆਹ ਦੇਖੋ ਫਫਾਰਾ ਸਿੱਧੀ ਤਤੀਰੀ ਜੀ ਮਾਰਦਾ ਤੇ ਦੂਏ ਲੋਟ ਨਹੀਂ ਇਹ ਚੱਲਦਾ। ਠੀਕ ਹੈ ਜੀ। ਤੇ ਆਹ ਦੇ ਤਤੀਰੀ ਜੀ ਮਾਰਦਾ ਇਹ, ਦੂਏ ਲੋਟ ਨਹੀਂ ਹੈਗਾ ਜੀ ਚੱਲਦਾ। ਠੀਕ ਆ, ਸਿੱਧੀ। ਤੇ ਆਹ ਫਫਾਰਾ ਦੇਖੋ ਉਹ ਕਰਦਾ ਚੱਲਦਾ, ਐ ਧੁੰਦ ਜੀ ਛਿੜਦਾ 2 ਨੰਬਰ ਵਾਲਾ, ਤੇ ਆਹ 3 ਨੰਬਰ ਵਾਲਾ ਵੀ ਧੁੰਦ ਜੀ ਛਿੜਦਾ। ਠੀਕ ਹੈ ਜੀ। ਤੇ ਆਹ ਦੇਖੋ 4 ਨੰਬਰ ਵਾਲਾ ਤਾਂ ਹੁਣ ਰੁਕਿਆ ਹੋਇਆ, 4 ਨੰਬਰ ਵਾਲਾ ਰੁਕਿਆ ਹੋਇਆ, ਇਹ 'ਚ ਕੁਝ ਫਸਿਆ ਹੋਇਆ। ਤੇ ਆਹ 5 ਨੰਬਰ ਵਾਲਾ ਵੀ ਰੁਕਿਆ ਹੋਇਆ। ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਨੂੰ ਖੋਲਾਂਗੇ, ਖੋਲ ਕੇ ਤੁਹਾਨੂੰ ਦਿਖਾਵਾਂਗੇ ਵੀ ਕੀ ਚੱਕਰ ਆ ਇਹਨਾਂ ਦੇ ਵਿੱਚ। ਠੀਕ ਆ, ਕੀ ਆ, ਕਿਵੇਂ ਸਾਫ਼ ਕਰਨੇ ਨੇ ਇਹ। ਕਈ ਵੀਰ ਨੇ ਜਿਹੜੇ ਉਹ ਮਿਸਤਰੀ ਨੂੰ ਬੁਲਾ ਲੈਂਦੇ ਨੇ, ਨੁਕਸ ਥੋੜਾ ਹੀ ਹੁੰਦਾ। ਠੀਕ ਹੈ ਜੀ। ਆਹ ਦੇ ਧਾਰ ਜੀ ਮਾਰਦਾ ਸਿੱਧੀ, ਇਹ ਵੀ ਤੁਹਾਨੂੰ ਨੁਕਸ ਦਿਖਾਵਾਂਗੇ। ਤੇ ਆਪਾਂ ਖੋਲਦੇ ਹਾਂ ਫਫਾਰੇ। ਹਾਂਜੀ, ਆਹ ਦੇ ਆਪਣਾ ਹੈਗਾ ਪਹਿਲੇ ਨੰਬਰ ਵਾਲਾ ਫਫਾਰਾ। ਇਹਦੇ ਵਿੱਚ ਆ ਲੌਕ ਜਿਹਾ ਹੁੰਦਾ ਤੇ ਲੌਕ ਜਿਹਾ ਕੱਢ ਕੇ ਤੇ ਆਪਾਂ ਉਹ ਕਰ ਲੈਣਾ। ਠੀਕ ਆ ਜੀ, ਰੋਕ ਦਿਆ ਹੁਣ ਆਪਣਾ ਦੂਜੇ ਨੰਬਰ ਵਾਲਾ ਫਫਾਰਾ। ਠੀਕ ਆ ਜੀ। ਤੇ ਦੂਜੇ ਨੰਬਰ ਵਾਲਾ ਫਫਾਰਾ ਵੀ ਆਪਾਂ ਖੋਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਚੱਕਰ ਕੀ ਆ। ਠੀਕ ਹੈ ਜੀ। ਦੂਜਾ ਤੀਜੇ ਨੰਬਰ ਵਾਲਾ ਫਫਾਰਾ ਇਹ ਵੀ ਖੋਲ ਲਿਆ ਆਪਾਂ। ਠੀਕ ਆ ਹੈਗਾ ਆਪਣਾ ਵੀਰੇ ਚੌਥੇ ਨੰਬਰ ਵਾਲਾ ਫਫਾਰਾ। ਠੀਕ ਹੈ ਜੀ, ਇਹ ਵੀ ਖੋਲ ਲਿਆ ਆਪਾਂ। ਨੰਬਰ ਵਾਲਾ ਫਫਾਰਾ ਇਹ ਵੀ ਖੋਲ ਲਿਆ।
ਆਹ ਹੈਗਾ ਜੀ ਆਪਣਾ ਪਹਿਲੇ ਨੰਬਰ ਵਾਲਾ ਫਫਾਰਾ, ਠੀਕ ਆ। ਆਹ ਪਹਿਲੇ ਨੰਬਰ ਵਾਲਾ ਆਪਾਂ ਫਫਾਰਾ ਖੋਲ੍ਹ ਲਿਆ, ਠੀਕ ਹੈ ਜੀ। ਤੇ ਇਹਦੇ ਵਿੱਚ ਦਿਖਾਉਂਦੇ ਆ ਤੁਹਾਨੂੰ ਕੀ ਆ। ਤੇ ਆਹ ਦੇਖੋ, ਇਹਦੇ ਵਿੱਚ ਕੁਛ ਨਹੀਂ ਹੈਗਾ, ਠੀਕ ਹੈ ਜੀ। ਇਹ ਸਾਫ਼ ਆ, ਸਾਫ਼ ਆ ਜੀ। ਤੇ ਇਹਦੀ ਨਾ ਚੱਲਣ ਦੀ ਵਜ੍ਹਾ ਕੀ ਆ, ਠੀਕ ਹੈ ਜੀ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਨਾ ਚੱਲਣ ਦੀ ਜਿਹੜੀ ਇਹਦੀ ਵਜ੍ਹਾ, ਤੇ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ, ਠੀਕ ਹੈ ਜੀ। ਵੀ ਇਹ ਚੱਲਿਆ ਕਾਹਤੇ ਨਹੀਂ ਹੈਗਾ, ਤੇ ਉਹ ਵੀ ਵਜ੍ਹਾ ਦਿਖਾ। ਤੇ ਆਹ ਹੈਗਾ ਪਹਿਲੇ ਨੰਬਰ ਵਾਲਾ ਫਫਾਰਾ, ਠੀਕ ਹੈ ਜੀ। ਆਪਾਂ ਇਹਦੀ ਆਹ ਵੀ ਕੱਢ ਲਈ ਵਿੱਚੋਂ, ਇਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਜੀ, ਜਾਣਕਾਰੀ ਦੇਵਾਂਗੇ, ਠੀਕ ਆ। ਆਹ ਇੱਕ ਇਹਦੇ ਵਿੱਚ ਰਬੜ ਹੁੰਦੀ ਆ, ਠੀਕ ਆ। ਆਹ ਰਬੜ ਆ ਤੇ ਆਹ ਕੱਢ ਲਈ, ਠੀਕ ਆ ਵੀਰੇ। ਇੱਕ ਆਹ ਪਲੇਟ ਜਿਹੀ ਹੁੰਦੀ ਆ, ਠੀਕ ਹੈ ਜੀ। ਆਹ ਪਹਿਲੇ ਨੰਬਰ ਵਾਲਾ ਤੇ ਆਹ ਹੈਗਾ ਜੀ ਦੂਜੇ ਨੰਬਰ ਵਾਲਾ, ਠੀਕ ਆ। ਦੂਜੇ ਨੰਬਰ ਵਾਲਾ ਫਫਾਰਾ ਵੀ ਆ ਜਿਹੜਾ ਆਪਾਂ ਖੋਲ੍ਹ ਲਿਆ, ਠੀਕ ਹੈ ਜੀ। ਦੂਜੇ ਨੰਬਰ ਵਾਲੇ ਦੇ ਵਿੱਚ ਦੇਖਿਓ ਹੁਣ ਇਹ 'ਚ ਕੀ ਕੀ ਫਸਿਆ ਹੋਇਆ। ਆਹ ਦੇਖੋ, ਜੈਲਬਲ ਦੀਂਹਦੀ ਆ ਵੀਰੇ, ਜੈਲਬਲ ਆ, ਠੀਕ ਆ। ਦੂਜੇ ਨੰਬਰ ਵਾਲਾ ਭਰਿਆ ਪਿਆ ਸਾਰੇ ਕਾਹੇ ਨਾਲ। ਆਹ ਦੇਖਿਓ ਹੁਣ ਦੂਜੇ ਨੰਬਰ ਵਾਲੇ ਦੇ ਵਿੱਚੋਂ ਕੀ ਕੀ ਨਿਕਲਦਾ ਆ, ਠੀਕ ਆ ਵੀਰੇ। ਇਹ ਤੁਸੀਂ ਆਪ ਹੀ ਘਰੇ ਵੀ ਸਾਫ਼ ਕਰ ਸਕਦੇ ਹੋ, ਕਈ ਵਾਰੀ ਆਪਾਂ ਨੂੰ ਪਤਾ ਨਹੀਂ ਲੱਗਦਾ ਹੁੰਦਾ ਵੀ ਕੀ ਚੱਕਰ ਆ। ਦੂਜੇ ਨੰਬਰ ਵਾਲਾ ਦੇਖੋ ਭਰਿਆ ਪਿਆ ਵੀਰੇ, ਆਹ ਦੇ ਜੈਲਬਲ ਨਿਕਲਦੀ ਆ ਆਹ ਸਪਰਿੰਗ ਚੋਂ, ਠੀਕ ਆ ਜੀ। ਤੇ ਇਹ ਚੋਂ ਜੈਲਬਲ ਨਿਕਲਦੀ ਆ ਤੇ ਇਹ ਤੁਸੀਂ ਸਾਫ਼ ਕਰ ਲੈਣੀ ਆ ਵੀਰੇ, ਐਂ ਸਾਫ਼ ਕਰ ਲਈ। ਤੇ ਫੇਰ ਇਹਦੇ ਵਿੱਚ ਇੱਕ ਨਿੱਕਾ ਜਿਹਾ ਹੋਰ ਦਾਣਾ ਜਿਹਾ ਹੁੰਦਾ, ਉਹ ਜਾਣੀ ਤੁਸੀਂ ਗਿਰਨ ਤੋਂ ਥੋੜ੍ਹਾ ਜਿਹਾ ਖਿਆਲ ਰੱਖਣਾ, ਠੀਕ ਆ। ਉਹਨੂੰ ਗਿਰਨ ਤੋਂ ਖਿਆਲ ਰੱਖਣਾ। ਆਹ ਦੇਖ ਵੀਰੇ ਕਿੰਨਾ ਮਾਲ ਨਿਕਲਿਆ, ਠੀਕ ਆ। ਆਹ ਦੇਖ, ਕੱਢਤੀ ਜੈਲਬਲ ਜੀ ਆਪਾਂ ਇਹ ਚੋਂ। ਤੇ ਇਹ ਫਫਾਰੇ ਦੇ ਵਿੱਚ ਆਪਾਂ ਐਂ ਪਹਿਲਾਂ ਸਪਰਿੰਗ ਜਿਹਾ ਪਾ ਲੈਣਾ ਤੇ ਪਾ ਕੇ ਸਪਰਿੰਗ ਤੇ ਇਹਨੂੰ ਐਂ ਫਿੱਟ ਕਰ ਲੈਣਾ। ਕਰ ਲਿਆ ਵੀਰੇ, ਕਰਕੇ ਉੱਪਰੋਂ ਆਹ ਪਾ ਕੇ ਐਂ ਤੇ ਇਹਨੂੰ ਆਪਾਂ ਲਾ ਦੇਣਾ, ਠੀਕ ਆ। ਲਾਤਾ ਜੀ, ਠੀਕ ਆ। ਇਹ ਫਫਾਰਾ ਵੀ ਚੱਲੂਗਾ, ਠੀਕ ਹੈ ਜੀ। ਹੁਣ ਆਪਾਂ ਬਾਕੀ ਉੱਕਣ ਸਾਫ਼ ਕਰਦੇ ਹਾਂ। ਆਹ ਹੁਣ ਆਪਣਾ ਪਹਿਲੇ ਨੰਬਰ ਵਾਲਾ ਜੀ, ਆਹ ਹੈਗਾ ਆਪਣਾ ਹੁਣ ਦੂਜੇ ਨੰਬਰ ਵਾਲਾ, ਠੀਕ ਆ। ਇਹ ਵੀ ਆਪਾਂ ਸਾਫ਼ ਕਰ ਲੈਂਦੇ ਹਾਂ। ਆਹ ਦੇਖੋ ਜੀ, ਨਿਕਲੀ ਜੈਲਬਲ ਇਹਦੇ ਵਿੱਚੋਂ ਵੀ, ਜੈਲਬਲ ਨਿਕਲੀ ਆ। ਜੈਲਬਲ ਆਪਾਂ ਇਹਦੀ ਸਾਫ਼ ਕਰ ਦੇਣੀ।
ਆਹ ਇਹਦਾ ਦਾਣਾ ਜਿਹਾ ਨਿਕਲਿਆ ਜਿਹੜਾ ਹੁੰਦਾ ਇਹਦੇ ਵਿੱਚ, ਹੋਰ ਕੋਈ ਵੱਡੀ ਗੱਲ ਨਹੀਂ ਹੁੰਦੀ, ਠੀਕ ਹੈ ਜੀ। ਤੇ ਆਹ ਦਾਣਾ ਜਿਹਾ ਏਕਣ ਪਾ ਕੇ ਇਹਨੂੰ ਐਂ ਕਰਕੇ ਫਿੱਟ, ਠੀਕ ਆ ਵੀਰੇ, ਇਹਨੂੰ ਐਂ ਰੱਖ ਦੋ। ਹੁਣ ਤੁਹਾਨੂੰ ਜਿਹੜੇ ਅਸਲੀ ਨਕਲੀ ਫਫਾਰੇ ਨੇ ਉਹਨਾਂ ਬਾਰੇ ਦੱਸਦਾ ਵੀਰੇ। ਆਹ ਜਿਹੜਾ ਪਹਿਲੇ ਨੰਬਰ ਵਾਲਾ, ਇਹ ਵੀ ਆਪਾਂ ਸਾਰਾ ਖੋਲ੍ਹ ਕੇ ਸਾਫ਼ ਕਰ ਲਿਆ ਆ ਪਹਿਲੇ ਨੰਬਰ ਵਾਲਾ ਵੀਰੇ, ਠੀਕ ਹੈ ਜੀ, ਕੁਛ ਨਹੀਂ ਨਿਕਲਿਆ, ਬਾਕੀਆਂ ਚੋਂ ਜਿਲਬਣ ਨਿਕਲੀ ਹੈ। ਇਹ ਚੱਕਰ ਪਤਾ ਕੀ ਆ ਜੀ? ਚੱਕਰ ਹੈਗਾ ਆਹ ਹੈਗਾ ਦੂਜੇ ਨੰਬਰ ਵਾਲੇ ਸਮਾਨ ਦਾ, ਫਫਾਰੇ ਦਾ ਸਮਾਨ, ਠੀਕ ਆ ਜੀ। ਤੇ ਆਹ ਪਹਿਲੇ ਨੰਬਰ ਵਾਲੇ ਸਮਾਨ ਫਫਾਰੇ ਦਾ। ਜਿਹੜੀ ਵੀਰੇ ਇਹਦੇ ਵਿੱਚ ਆਹ ਪਲੇਟ ਆ ਚਿੱਟੀ ਜੀ, ਆਹ ਚਿੱਟੀ ਜੀ ਪਲੇਟ ਦੀਂਹਦੀ ਆ, ਇਹ ਪਲੇਟ ਵਾਲੇ ਜਿਹੜੇ ਫਫਾਰੇ ਨੇ ਜਮਾਂ ਹੀ ਨਹੀਂ ਵੀਰੇ ਚੱਲਦੇ। ਇਹਨਾਂ ਦਾ ਜਿਹੜਾ ਸੁਰਾਖ ਆ ਇਹ ਜਮਾਂ ਹੀ ਬਰੀਕ ਆ ਤੇ ਨਾ ਹੀ ਇਹਦੇ ਨਾਲ ਪੱਗ ਪਿੰਨ ਦੇ ਨਾਲ ਜਾਂ ਸੂਈ ਦੇ ਨਾਲ ਇਹ 'ਚ ਸੁਰਾਖ ਨਿਕਲਦਾ। ਇਹ ਨਹੀਂ ਪਤਾ ਵੀ ਇਹ ਡੁਪਲੀਕੇਟ ਆ, ਕੀ ਚੱਕਰ ਆ, ਇਹਦੇ ਨਾਲ ਬਹੁਤ ਪਰੇਸ਼ਾਨੀ ਆਉਂਦੀ ਆ। ਜਿਹੜਾ ਦੂਜੇ ਨੰਬਰ ਵਾਲੇ ਫਫਾਰੇ ਨੇ ਅੱਧੇ ਆਪਣੇ ਇਹਦੇ ਨਾਲ ਦੇ ਲੱਗੇ ਨੇ, ਇਹਦੇ 'ਚ ਆਹ ਜਿਹੜੀ ਪਲੇਟ ਆ, ਆਹ ਇਹ ਲੋਹੇ ਦੀ ਆ, ਜਿਵੇਂ ਦੇਗ ਜਿਹੀ ਹੁੰਦੀ ਆ, ਇਹਦਾ ਸੁਰਾਖ ਵੀ ਵੱਡਾ ਤੇ ਇਹ ਫਫਾਰੇ ਦਾ ਜਿਹੜਾ ਚੱਲਦਾ ਐਨ ਫਫਾਰਾ ਮਾਰਦਾ, ਠੀਕ ਆ ਜੀ। ਤੇ ਇਹ ਤੁਹਾਨੂੰ ਦੋਹਾਂ ਦੇ ਵਿੱਚ ਅੰਤਰ ਆ। ਜੇ ਕਦੇ ਵੀ ਤੁਸੀਂ ਫਫਾਰੇ ਵੀਰੇ ਜਿਹੜੇ ਲਾਉਣੇ ਨੇ, ਪੁਰਜਾ ਛੋਟਾ ਜਿਹਾ ਹੀ ਆ, ਪਰ ਤੁਸੀਂ ਆਹ ਲੋਹੇ ਵਾਲੇ ਫਫਾਰੇ ਲਾਉਣੇ ਨੇ ਜਿਨ੍ਹਾਂ ਦੇ ਵਿੱਚ ਆਹ ਲੋਹੇ ਦੀ ਪਲੇਟ ਹੋਵੇ, ਤੇ ਆਹ ਫਫਾਰੇ ਵੀਰੇ ਨਾ ਲਾਇਓ, ਇਹ ਤੁਹਾਨੂੰ ਬਹੁਤ ਤੰਗ ਕਰਨਗੇ। ਤੇ ਕਈ ਬੰਦਿਆਂ ਨੂੰ ਪਤਾ ਨਹੀਂ ਹੁੰਦਾ ਤੇ ਇਹਨਾਂ ਦਾ ਸੁਰਾਖ ਵੀ ਨਹੀਂ ਨਿਕਲਦਾ। ਤੇ ਇਹ ਥੋੜ੍ਹਾ ਜਿਹਾ ਉਹ ਆ ਜਿਵੇਂ ਸਪਰਿੰਗ ਉਹ ਨਹੀਂ ਹੁੰਦਾ ਫਾਈਬਰ ਜਿਹੀ ਵਾਲੀ, ਨਾ ਇਹ 'ਚ ਗਲੀ ਨਿਕਲਦੀ ਆ ਤੇ ਨਾ ਕੋਈ ਹੋਰ, ਠੀਕ ਆ ਜੀ। ਤੇ ਇਹਦੇ ਨਾਲ ਦੇ ਲਾਇਓ। ਹੁਣ ਤੁਹਾਨੂੰ ਦਿਖਾਵਾਂਗੇ ਇਹ ਫਫਾਰੇ 'ਚ ਤੇ ਇਹਨਾਂ 'ਚ ਫਰਕ ਫਿੱਟ ਕਰਕੇ, ਠੀਕ ਹੈ ਜੀ। ਆਪਾਂ ਲਾਤਾ ਪਹਿਲੇ ਨੰਬਰ ਵਾਲਾ ਫਫਾਰਾ, ਠੀਕ ਹੈ ਜੀ, ਲਾਤਾ। ਤੇ ਆਹ ਆਪਾਂ ਲਾਤਾ ਹੁਣ ਦੂਜੇ ਨੰਬਰ ਵਾਲਾ ਫਫਾਰਾ, ਠੀਕ ਹੈ ਜੀ। ਠੀਕ, ਆਪਾਂ ਕਰਕੇ ਸਹੀ ਜੀ ਸੁੱਚ ਦੱਬਤੀ ਫਫਾਰਿਆਂ ਦੀ, ਠੀਕ ਹੈ ਜੀ। ਤੇ ਹੁਣ ਆਹ ਚੱਲਣ ਗਿਆ ਪਹਿਲੇ ਨੰਬਰ ਵਾਲਾ ਫਫਾਰਾ ਉਹ ਆ, ਜਿਹਦੇ ਵਿੱਚ ਵੀਰੇ ਚਿੱਟੀ ਪਲੇਟ ਆ, ਠੀਕ ਹੈ ਜੀ। ਇਹਦੇ ਵਿੱਚ ਕੋਈ ਗੰਦ ਮੰਦ ਨਹੀਂ ਫਸਿਆ ਤੀ, ਠੀਕ ਆ। ਇਹਨੇ ਚੱਲਣਾ ਫਿਰ ਵੀ ਨਹੀਂ ਹੁਣ ਜੀ, ਠੀਕ ਆ। ਇਹਦਾ ਪ੍ਰੈਸ਼ਰ ਤੇ ਫਫਾਰਾ ਦੇਖ ਲਿਓ। ਤੇ ਵੀਰੇ ਜਿਹੜੇ ਆਪਾਂ ਦੂਏ ਲੋਹੇ ਵਾਲੀ ਪਲੇਟ ਵਾਲੇ ਨੇ ਤੇ ਉਹਨਾਂ ਦਾ ਪ੍ਰੈਸ਼ਰ ਆ ਤੇ ਫਫਾਰਾ ਦੇਖ ਲਿਓ, ਠੀਕ ਆ ਜੀ। ਲੈ ਚੱਲ ਪਿਆ ਵੀਰੇ, ਆ ਦੇਖ ਲਓ, ਓਕਣ ਹੀ ਆ, ਠੀਕ ਆ। ਆਪਾਂ ਇਹਨੂੰ ਸੈੱਟ ਵੀ ਕਰਦੇ ਆ, ਠੀਕ ਆ, ਜੇ ਚੱਲਿਆ ਤੁਹਾਡੇ ਸਾਹਮਣੇ ਸੈੱਟ ਕਰਾਂਗੇ, ਠੀਕ ਆ ਜੀ। ਸੈੱਟ ਕਰੇ ਤੇ ਵੀ ਚੱਲਦਾ ਨਹੀਂ ਆ, ਇਹਨੇ ਇਹੀ ਕੁਛ ਕਰਨਾ, ਠੀਕ ਆ ਜੀ। ਆਹ ਸੈੱਟ ਕਰੇ ਤੇ ਵੀ ਨਹੀਂ ਚੱਲਿਆ, ਠੀਕ ਆ। ਆਹ ਦੇਖੋ ਜੀ, ਹੈਗਾ ਇਹ ਆਪਣਾ ਦੂਜੇ ਨੰਬਰ ਵਾਲਾ, ਦੂਜੇ ਨੰਬਰ ਵਾਲਾ ਚੱਲਦਾ ਜੀ ਸਹੀ? ਹਾਂਜੀ, ਸਹੀ ਹੋ ਗਿਆ। ਆ ਹੈਗਾ ਆਪਣਾ ਤੀਜੇ ਨੰਬਰ ਵਾਲਾ ਜੀ। ਥੋੜ੍ਹੀ ਜਿਹੀ ਵੀਡੀਓ ਥੋੜ੍ਹੀ ਜਿਹੀ ਔਖੀ ਆਈ ਖੜ ਕੇ ਥੱਲੇ ਬਣਾਉਣੀ। ਹਲੇ ਇਹ ਤੀਜੇ ਨੰਬਰ ਵਾਲਾ, ਇਹ ਵੀ ਸਹੀ ਚੱਲਦਾ। ਠੀਕ ਹੈ ਜੀ। ਤੇ ਆ ਵੀ ਸੈੱਟ ਕਰਦੇ ਆ, ਇਹ ਵੀ ਚੌਥੇ ਨੰਬਰ ਵਾਲਾ, ਜਿਨ੍ਹਾਂ ਦੇ ਵਿੱਚ ਦੂਈਆਂ ਪਲੇਟਾਂ ਨੇ ਉਹਦੀਆਂ। ਚੱਲਦਾ ਪੂਰਾ। ਲੋਹੇ ਵਾਲੀਆਂ ਪਲੇਟਾਂ ਵਾਲੇ ਫੁਹਾਰੇ ਨੇ ਇਹ। ਚੱਲਦਾ ਜੀ ਲੋਹੇ ਵਾਲੀ ਪਲੇਟ ਵਾਲਾ, ਠੀਕ ਆ। ਆ ਹੈਗਾ ਦੂਈ ਵਾਲਾ, ਜਿਹੜਾ ਆਪਣਾ ਠੀਕ ਹੈ ਦੂਆ, ਇਹ ਵੀ ਨਹੀਂ ਚੱਲਦਾ। ਦੇਖਣ ਨੂੰ ਇਹ 'ਚ ਨੁਕਸ ਕੋਈ ਨਹੀਂ, ਜਿਲਬਲ ਕੋਈ ਨਹੀਂ, ਪਰ ਇਹ ਗਲੀ ਦੇ ਕਾਰਨ ਇਹ ਚੱਲਦਾ ਨਹੀਂ ਹੈਗਾ, ਠੀਕ ਹੈ ਜੀ। ਕਿ ਤੇ ਇਹਦੇ ਨਾਲ ਦੇ ਫੁਹਾਰੇ ਨੇ ਵੀਰ ਬਣ ਕੇ ਤੁਹਾਨੂੰ ਜਿਹੜੇ ਉਹ ਕਰਨਗੇ, ਖੱਜਲ ਖਵਾਰ ਹੋਊ ਬੰਦਾ। ਤੇ ਕਦੇ ਵੀ ਜਿਵੇਂ ਤੁਸੀਂ ਲਾਉਣੇ ਨੇ ਤਾਂ ਲੋਹੇ ਵਾਲੀ ਪਲੇਟ ਵਾਲੇ ਵੀਰੇ ਲਾਇਓ। ਜੇਕਰ ਸਾਡੀ ਜਾਣਕਾਰੀ ਵੀਰੇ ਤੁਹਾਨੂੰ ਵਧੀਆ ਲੱਗੀ ਤਾਂ ਚੈਨਲ Tarandeep Farming channel ਆ, ਚੈਨਲ ਨੂੰ ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ ਵੀਰੇ ਜ਼ਰੂਰ ਕਰ ਲਿਆ ਕਰੋ। ਤਦ ਤੱਕ ਲਈ ਵੀਰੇ ਸਤਿ ਸ੍ਰੀ ਅਕਾਲ।